मुर्दाबा मुर्दाबाद मुर्दाबादाराद मुर्दाबाद मुर्दाबाद सरदार जगजीर सिंवाद सरदार जगजीत सिंह ढलेवल ज़िंदबाद गलेव तेरी सोच ते गलेव तेरी सोच दारेबाल सरदार जी ढलेबाल ज़िंदा माला ज़िंदा ज़िंदाबु माला ज़िंदा बस करो बो

ਲਾਈਵ ਸ਼ੁਰੂ ਕਰਦੇ ਹਾਂ ਦਲੇਵਾਲ ਸਾਹਿਬ ਮੈਂ ਤਾਂ ਮੈਨ ਲਾਇਆ ਪਹਿਲਾਂ ਡਿਸਚਾਰਜ ਨਹੀਂ ਡਿਸਚਾਰਜ ਜੇ ਦਾਖਲ ਹੋਏ ਹੁੰਦੇ ਤਾਂ ਡਿਸਚਾਰਜ ਰਿਹਾ ਹੋ ਰਹੇ ਨੇ ਸਭ ਤੋਂ ਪਹਿਲਾਂ ਇਹ ਸਮਝ ਆ ਗਈ ਆਪਣੀ ਕਿਹੜੀ ਲੜਾਈ 13 ਹਰ ਵੀਰਾਂ ਤੋਂ ਸ਼ੁਰੂ ਹੋਈ ਉਹ ਲੜਾਈ ਹੈ ਉਹ ਯਾਰ ਇਹ ਕੌਣ ਹੈ ਸਾਡੇ ਸਾਡੇ ਦੇਸ਼ ਦਾ ਸਾਡੀ ਸਾਡੀ ਕਿਸਾਨੀ ਦੀ ਬਾਕੀ ਫਿਊਚਰ ਬਚਾਉਣਾ ਨਹੀਂ ਆ ਇਹ ਦਲੇਰ ਸਾਹਮਣੇ ਤੋਂ ਉਹ ਉਹ ਜਿਹੜੀ ਅਸੀਂ ਲੜਾਈ ਲੜ ਰਹੇ ਆ ਉਹ ਇਸ ਲੜਾਈ ਦੇ ਵਿੱਚ ਸ਼ਾਪਰਾਨ ਢੰਗ ਦੇ ਨਾਲ ਦੋਬਲ ਫਰੇਮ ਰੱਖੀ ਅੰਦੋਲਨ ਨੂੰ ਚਰਮ ਸੀਮਾ ਤੇ ਲਿਜਾਣ ਦਾ ਇੱਕੋ ਹੀ ਤਰੀਕਾ ਬਚਦਾ ਹੁੰਦਾ ਕਿ ਅਸੀਂ ਜਿਹੜੇ ਆਗੂ ਆ ਆਪਣੇ ਪੁਰਾਣਾਂ ਦੀ ਆਹੂਤੀ ਦੇਣ ਲਈ ਤਿਆਰੀ ਕਰੀਏ ਔਰ ਉਹ ਕੀਤੀ ਹਾਂਜੀ ਹਾਂਜੀ ਸਰਕਾਰ ਨੇ ਜਿਹੜਾ ਵੀ ਮਤਲਬ ਮੈਂ ਕਹੂੰਗਾ ਜੋ ਕੁਝ ਕੀਤਾ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ ਦੀ ਜਾਂ ਇਹ ਕਹਾ ਕੇਂਦਰ ਦੀ ਬੁੱਕਲ 'ਚ ਬਹਿ ਕੇ ਜੋ ਕੁਝ ਕੀਤਾ ਕੀਤਾ ਜਦੋਂ ਸਾਡੀ ਲੜਾਈ ਕੇਂਦਰ ਨਾਲ ਹੈ ਪੰਜਾਬ ਸਰਕਾਰ ਦਾ ਕੋਈ ਰੋਲਾ ਹੀ ਨਹੀਂ ਪੰਜਾਬ ਸਰਕਾਰ ਦਾ ਕੋਈ ਮਤਲਬ ਹੀ ਨਹੀਂ ਇਹ ਪੰਜਾਬ ਸਰਕਾਰ ਨੇ ਰਾਤ ਨੂੰ ਜਾ ਕੇ ਉੱਥੋਂ ਆਵਾਜ਼ ਬੰਦ ਕਰ ਚੱਕਿਆ ਇੱਥੇ ਲਿਆ ਕੇ ਸਾਨੂੰ ਹਸਪੀਟਲ ਦੇ ਵਿੱਚ ਲੈ ਕੇ ਆਉਂਦੇ ਜਿਹੜੀ ਗੱਲ ਕਰਦੇ ਆਪਾਂ ਦਾਖਲ ਦੀ ਏਜੰਟੇ ਚਾਰਜ ਦੀ ਹੁਣ ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦੱਸਿਓ ਕਿ ਭਈ ਮੇਰੇ ਕੋਲ ਕੋਈ ਮੋਬਾਈਲ ਨਹੀਂ ਹੌਣ ਦਿੱਤਾ ਜਿੱਥੇ ਮੈਨੂੰ ਰੱਖਿਆ ਗਿਆ ਹਸਪੀਟਲ ਦੇ ਵਿੱਚ ਰੱਖਿਆ ਹਸਪੀਟਲ ਚ ਹੀ ਗਿਆ ਜੀ ਲੇਕਿਨ ਜਿੱਥੇ ਰੱਖਿਆ ਗਿਆ ਉਸ ਵਾਰਡ ਦੇ ਵਿੱਚ ਕਿਸੇ ਵੀ ਹੋਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਵੀ ਮੋਬਾਈਲ ਤੱਕ ਨਹੀਂ ਲੈ ਜਾਣ ਦਿੱਤਾ ਓਕੇ ਤਾਂ ਫਿਰ ਇਹਨੂੰ ਆਪਾਂ ਕੀ ਮੰਨਾਂਗੇ ਵੀ ਹਸਪੀਟਲ ਦੇ ਵਿੱਚ ਐਡਮਿਟ ਆ ਹੈ ਜਾਂ ਫਿਰ ਮਤਲ ਨਜ਼ਰਬੰਦ ਹੈ ਸਚਾਈ ਇਹ ਸੀਗਾ ਕਿ ਇੱਥੇ ਨਜ਼ਰਬੰਦ ਰੱਖਿਆ ਗਿਆ ਹੈ। ਔਰ ਉਸ ਨਜ਼ਰਬੰਦ ਤੋਂ ਅੱਜ ਲੋਕਾਂ ਦੀ ਤਾਕਤ ਲੋਕਾਂ ਦੀ ਸ਼ਕਤੀ ਨੇ। ਕਿ ਅੱਜ ਸਾਡੇ ਇਸਾਨਾ ਦੇ ਡੇਢ ਇਰਾਦੇ ਜਿੰਨੇ ਕ ਇਸਾਨਾ ਦਾ ਹੌਸਲਾ ਸੀ ਉਹਦੇ ਨਾਲ ਮੇਰਾ ਵੀ ਇਰਾਦਾ ਜਿਹੜਾ ਸੀ ਉਹ ਇਦਾਂ ਰੇਡੀ ਸੀ ਇਸ ਕਲ ਦੇ ਉੱਤੇ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਕੋਈ ਹੁਣ ਵੀਰੇ ਪਿੱਛੇ ਕਰ ਲੈ ਯਾਰ ਕੈਮਰਾ ਅਨਸ਼ਨ ਜਿਹੜਾ ਸ਼ੁਰੂ ਹੋ ਗਿਆ ਸੀ ਉਹਨੂੰ ਨਹੀਂ ਤੋੜਾਂਗੇ ਉਹ ਜਾਰੀ ਰਹਿਣਾ ਦੂਜੀ ਗੱਲ ਬਥੇਰੇ ਕੋਸ਼ਿਸ਼ ਕਰਦੇ ਰਹੇ ਕਿ ਤੁਹਾਨੂੰ ਟ੍ਰੀਟਮੈਂਟ ਦੇ ਦਈਏ ਜੀ ਤੁਹਾਡਾ ਬਲੱਡ ਪ੍ਰੈਸ਼ਰ ਚੈੱਕ ਕਰ ਲਈਏ ਜੀ ਤੁਹਾਡਾ ਬਲੱਡ ਲੈ ਲਈਏ ਤੁਹਾਡੇ ਟੈਸਟ ਕਰ ਲਈਏ ਜੀ ਸਾਡਾ ਫਲਾਅ ਕਰ ਲਈਏ ਝੋਕਾ ਕਰ ਲਈਏ ਲੇਕਿਨ ਮੇਰੀ ਇੱਕੋ ਗੱਲ ਸੀ ਕਿ ਦੇਖੋ ਅਸੀਂ ਜਦੋਂ ਲੜਾਈ ਜਿਹੜੀ ਲੜ ਰਹੇ ਹਾਂ ਅਸੀਂ ਆਪਦਾ ਫਿਊਚਰ ਬਚਾਉਣ ਦੀ ਲੜਾਈ ਲੜ ਰਹੇ ਹਾਂ ਔਰ ਜਿੰਨੀ ਤੱਕ ਜਿੰਨੀ ਦੇਰ ਤੱਕ ਸਾਡਾ ਫਿਊਚਰ ਸੇਫ ਨਹੀਂ ਹੁੰਦਾਗਾ ਉਨੀ ਦੇਰ ਤੱਕ ਸਾਡਾ ਹੁਣ ਜਿਉਣ ਵਾਸਤੇ ਕੋਈ ਸਟੈਪ ਚੱਕਣਾ ਉਹ ਉਚਿਤ ਨਹੀਂ ਹੈ ਔਰ ਉਹਦੇ ਜੋ ਅਸੀਂ ਤੇੜੀ ਰਾਦੇ ਦੇ ਨਾਲ ਇੱਥੇ ਨਾ ਕੋਈ ਕਿਸੇ ਕਿਸਮ ਦੀ ਟਰੀਟਮੈਂਟ ਨਾ ਕੋਈ ਚੈੱਕਅਪ ਨਾ ਕੁਝ ਨਹੀਂ ਇਸ ਦੀ ਕਸਟਡੀ ਚ ਰਹੇ ਆ ਤੁਸੀਂ ਦੇਖਿਆ ਹੋਵੇਗਾ ਤੁਹਾਨੂੰ ਕਿਹੜਾ ਕਿਸੇ ਕਿਸੇ ਪੱਤਰਕਾਰ ਨੂੰ ਨੇੜੇ ਜਾਣ ਦਿੱਤਾ ਜੇ ਮੈਂ ਦਾਖਲ ਹੁੰਦਾ ਤਾਂ ਮੇਰਾ ਕਹਿਣਾ ਬਹੁਤ سارے ਪੱਤਰਕਾਰ ਵੀ ਮੇਰੇ ਮੇਰੀ ਖਬਰ ਲੈਣ ਵਾਸਤੇ ਜਾ ਸਕਦੇ ਕੋਈ ਮੈਡੀਸਨ ਉਸ ਤਰ੍ਹਾਂ ਇਹਨਾਂ ਦਿਨਾਂ ਦੇ ਤੁਹਾਨੂੰ ਦਿੱਤੀ ਹੋਏ ਦੋ ਤਿੰਨ ਦਿਨ ਨਹੀਂ ਕੋਈ ਮੈਡੀਸਨ ਨਹੀਂ ਕੋਈ ਟੈਸਟ ਨਹੀਂ ਈਵਨ ਕੇ ਬਲੱਡ ਪ੍ਰੈਸ਼ਰ ਦਾ ਵੀ ਚੈੱਕ ਅਪ ਕਰਨਾ ਤਾਂ ਮਾਮੂਲੀ ਗੱਲ ਹੈ ਬਲੱਡ ਪ੍ਰੈਸ਼ਰ ਵੀ ਚੈੱਕ ਨਹੀਂ ਹੋਇਆ ਔਰ ਨਾਲ ਅਸੀਂ ਕਰਵਾਉਣਾ ਹੀ ਸੀ ਅਗਰ ਕਰਨ ਦੀ ਵੀ ਗੱਲ ਹੁੰਦੀ ਅਸੀਂ ਕਰਵਾਉਣਾ ਵੀ ਨਹੀਂ ਸੀਗਾ ਸਾਡਾ ਫੈਸਲਾ ਸੀਗਾ ਕਿ ਅਸੀਂ ਮਰਨ ਵਰਤ ਤੇ ਬੈਠ ਗਿਆ ਤੇ ਮਰਨ ਵਰਤ ਸਾਡਾ ਮਤਲਬ ਦੇਖੋ ਦੋ ਗੱਲਾਂ ਨੇ ਜਾਂ ਤਾਂ ਅਸੀਂ ਅਗਰ ਮਰਨ ਵਰਤ ਤੇ ਇਹ ਸੀ ਲੜਾਈ ਨਾਲ ਅਗਰ ਜਿੱਤ ਗਏ ਐਮਐਸਪੀ ਲੱਗੇ ਦੇਤੀ ਕਸਮ ਲਓ 100 ਸਾਲ ਘੱਟੋ ਘੱਟ 100 ਸਾਲ ਸਾਡੀ ਕਿਸਾਨੀ ਦੀ ਕਿਸਾਨ ਜਮਾਤ ਇਹ ਇੱਕ ਇਸ ਧਰਤੀ ਤੇ ਰਹੇਗਾ ਅਗਰ ਨਹੀਂ ਸਾਨੂੰ ਇਹ ਮਿਲਦਾ ਤੇ ਸਾਡੀ ਡੈਥ ਹੁੰਦੀ ਹੈ ਤਾਂ ਸਮਝ ਲਓ ਅੰਦੋਲਨ ਕਰਨ ਵਾਲੀ ਜਮਾਤ ਅੱਗੇ ਮਤਲਬ ਸਰਵਾਈਵ ਕਰਦੀ ਰਹਗੀ ਅੰਦੋਲਨ ਜਿਉਂਦਾ ਰਹੇਗਾ ਸੋ ਸਾਡਾ ਦੋਨੇ ਹੱਥੀ ਸਾਡੀ ਜਿੱਤ ਹੈ ਜੇ ਅਸੀਂ ਲੈ ਜਾਗੇ ਕੁਝ ਕਿਸਾਨਾਂ ਨੂੰ ਤਾਂ ਵੀ ਸਾਡੀ ਜਿੱਤ ਹੈ ਜੇ ਅਸੀਂ ਸ਼ਹਾਦਤ ਪਾ ਜਾਗੇ ਤਾਂ ਵੀ ਸਾਡਾ ਅੰਦੋਲਨ ਕਰਦਾ ਕਾਰਡ ਬਣਾਵਾ ਕੀ ਤੁਹਾਡਾ ਕਾਰਡ ਬਣਾਇਆ ਗਿਆ ਸੀ ਡੀਐਮਸੀ ਵੱਲੋਂ ਨਹੀਂ ਕੁਝ ਨਹੀਂ ਬਣਾਇਆ ਗਿਆ ਮੇਰਾ ਕਾਰਡ ਪੂਰ ਇੱਥੇ ਮੈਡੀਕਲ ਬੁਲੇਟਿਨ ਜਾਰੀ ਮੈਡੀਕਲ ਬੁਲੇਟਿਨ ਜਾਰੀ ਕਿਹਦਾ ਕੰਮ ਚੱਲੀ ਜਾ ਰਿਹਾ ਮੈਡੀਕਲ ਬੁਲੇਟਿਨ ਜਾਰੀ ਹੋਇਆ ਚੰਡੀਗੜ੍ਹ ਤੋਂ ਡੀਐਮਸੀ ਵੱਲੋਂ ਜਾਰੀ ਕੀਤਾ ਗਿਆ ਡੀਐਮਸੀ ਵੱਲੋਂ ਦੇਖੋ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕਰਨਾ ਉਹਨਾਂ ਨੂੰ ਕੀ ਦੱਸਿਆ ਫਿਰ ਮੈਡੀਕਲ ਦੇ ਵਿੱਚ ਕੀ ਲੱਭਿਆ ਮੇਰੇ ਮੈਡੀਕਲ ਬਸੋ ਕਹਿੰਦੇ ਠੀਕ ਹੈ ਜੀ ਡੱਲੇਵਾਲ ਸਾਹਿਬ ਬੱਡਲੇਵਾਲ ਸਾਹਿਬ ਠੀਕ ਹੈ ਉਹਨਾਂ ਨੂੰ ਮੇਰੇ ਮੇਰੇ ਸਾਹਮਣੇ ਲਿਆਓ ਕਿ ਵੀ ਮੇਰਾ ਮੈਡੀਕਲ ਦਾ ਕਰਿਆ ਕੀ ਤੁਸੀਂ ਕੈਮਰਾ ਬੰਦ ਕੀ ਮੇਰਾ ਤੁਸੀਂ ਬੀਪੀ ਚੈੱਕ ਕੀਤਾ ਕੀ ਤੁਸੀਂ ਮੇਰਾ ਬਲੱਡ ਲੈ ਕੇ ਕੋਈ ਟੈਸਟ ਕੀਤੇ ਕੀ ਮੇਰੀ ਸ਼ੂਗਰ ਚੈੱਕ ਕੀਤੀ ਕਿਹੜੀ ਕੀਤੀ ਅੱਛਾ ਕਿਹਨਾ ਹਾਲਾਤਾਂ ਚ ਅੰਦਰ ਰੱਖਿਆ ਗਿਆ ਸੀ ਡੱਲੇਵਾ ਸਾਹਿਬ ਕਿਉਂਕਿ 26 ਤਰੀਕ ਨੂੰ ਹੋ ਰਿਹਾ ਹੈ ਦੇਖੋ ਸਭ ਤੋਂ ਵੱਡਾ ਹਾਲਾਤਾਂ ਦੀ ਗੱਲ ਇਹ ਹੈ ਕਿ ਬਾਰ-ਬਾਰ ਇਹ ਗੱਲ ਆਉਂਦੀ ਰਹੀ ਹੈ ਕਿ ਤੁਸੀਂ ਜੀ ਅੰਕਸ਼ਨ ਛੱਡ ਦਿਓ ਤਾਂ ਮੇਰੇ ਵੱਲੋਂ ਇਹ ਸਿੱਕੀ ਗੱਲ ਵੀ ਜਿਹੜੀ ਸਾਡੀ ਲੜਾਈ ਆ ਉਹ جاری ਹੈ ਅੰਕਸ਼ਨ ਛੱਡਣ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਪਹਿਲੀ ਗੱਲ। ਦੂਜੀ ਗੱਲ ਹੈ ਕਿ ਜਿਹੜੀ ਮਤਲਬ ਸਭ ਤੋਂ ਮਾੜੀ ਗੱਲ ਹੁੰਦੀ ਰਹੀ ਉਹ ਮੈਂ ਉਹ ਤੁਹਾਡੇ ਪਹਿਲਾਂ ਹੀ ਲਿਆ ਦਿੱਤਿਆ ਧਿਆਨ 'ਚ ਕਿ ਜਿਹੜੇ ਵਿਚਾਰੇ ਮਤਲਬ ਹੋਰ ਪੇਸ਼ੈਂਟ ਸੀਗੇ ਉਹਨਾਂ ਪੇਸ਼ੈਂਟਾਂ ਦੇ ਜਿਹੜੇ ਟੈਂਡੈਂਟ ਹੈ ਉਹਨਾਂ ਨੂੰ ਉਹਨਾਂ ਨੂੰ ਵੀ ਮੋਬਾਈਲ ਆਪਦੇ ਆਪਦੇ ਪੇਸ਼ੈਂਟ ਕੋਲੇ ਵੀ ਲਿਜਾਣਾ ਅਲਾਉ ਨਹੀਂ ਸੀ। ਤੇ ਜੇ ਇੰਨਾ ਕੁਝ ਹੈ ਤਾਂ ਸਮਝੋ ਕਿ ਇਹ ਕੋਈ ਆਪਾਂ ਮਤਲਬ ਕਿਸੇ ਹਸਪੀਟਲ ਦੇ ਇੱਕ ਉਹਨਾਂ ਦਾ ਬਹਾਨਾ ਹੈ ਕਿ ਅਸੀਂ ਚੈੱਕਅਪ ਕਰਨ ਵਾਸਤੇ ਲਿਆਂਦਾ ਉਸ ਹਕੀਕਤ ਗੱਲ ਇਹ ਸੀਗੀ ਕਿ ਉਹਨਾਂ ਨੇ ਉੱਥੋਂ ਚੱਕ ਕੇ ਸਾਡੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਸੀ। ਔਰ ਇਹ ਮੈਂ ਕਹੂੰਗਾ ਕਿ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ ਦਲਵੈ ਸਿੰਘ ਅੱਜ ਫਿਰ ਸਟਾਰ ਚ ਰਿਹਾਈ ਤੁਹਾਡੀ ਜਿਹੜੀ ਹੈਗੀ ਯਾਰ ਤੁਸੀਂ ਇਸ ਤਰ੍ਹਾਂ ਦੇ ਦੇ ਕਿਉਂ ਕਿਉਂ ਕੀਤੀ ਜਾ ਰਹੀ ਹੈ? ਇੱਕ ਹੀ ਕਾਰਨ ਦੱਸਿਆ ਉਹਨਾਂ ਨੇ ਕੀ ਕਿੱਦਾਂ ਦੇਖੋ ਇਹਦਾ ਤਾਂ ਮੈਨੂੰ ਲੱਗਦਾ ਮੇਰੇ ਨਾਲੋਂ ਵੱਧ ਤਾਂ ਸਾਡੇ ਸਾਥੀ ਦੱਸ ਸਕਦੇ ਨੇ ਪਰ ਜੋ ਪ੍ਰੋਗਰਾਮ ਉੱਥੇ ਮੋਰਚੇ ਦੇ ਵਿੱਚ ਦਿੱਤੇ ਗਏ ਨੇ ਲੋਕਾਂ ਦੀ ਚੜ੍ਹਦੀ ਕਲਾ ਜਿਹੜੀ ਮੋਰਚੇ 'ਚ ਔਰ ਉਸ ਚੜਦੀ ਕਲਾ ਨੂੰ ਦੇਖਦੇ ਆ ਸਰਕਾਰ ਨੂੰ ਮਤਲਬ ਅਖੀਰ ਜਿਹੜਾ ਚੱਕ ਕੇ ਲਿਆਂਦਾ ਸੀ ਤੇ ਉਹ ਛੱਡਣਾ ਪਿਆ ਉਹ ਮੈਂ ਕਹਾਂਗਾ ਥੁੱਕ ਕੇ ਜੇ ਵਾਲਾ ਸਾਹਿਬ ਉਹ ਹਾਲਾਤ ਕੀ ਸੀ ਜਦੋਂ ਸਵੇਰੇ 2:45 ਮਿੰਟ ਤੇ ਤੁਹਾਨੂੰ ਡਿਟੇਨ ਉਹ ਹਾਲਾਤ ਕੀ ਸੀ ਕੱਲੇ ਤੁਸੀਂ ਨਹੀਂ ਨਾਲ ਤੁਹਾਡੇ ਨਾਲ ਕਿਸਾਨ ਆਗੂ ਸੀ ਤੁਸੀਂ ਕੱਲੇ ਲਿਆਂਦੇ ਗਏ ਕਿ ਹੋਰਾਂ ਨੂੰ ਵੀ ਲਿਆਂਦਾ ਗਿਆ ਨਹੀਂ ਮੈਂ ਅਸਲ ਦਰ ਅਸਲ ਪਤਾ ਕੀ ਹੈ 2:30 ਵਜੇ 2:30 ਵਜੇ ਦਾ ਟਾਈਮ ਸੀ ਹਮ ਸਾਰੇ ਆਪੋ ਆਪਣੇ ਮਤਲਬ ਟਰਾਲੀਆਂ ਦੇ ਵਿੱਚ ਆਰਾਮ ਨਾਲ ਪਏ ਸੀ ਉੱਥੇ ਜਾ ਕੇ ਜੋ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਕੀਤਾ ਇੱਕ ਦਰਵਾਜ਼ਾ ਟੁੱਟਾ ਹੋਇਆ ਆ ਦਰਵਾਜ਼ਾ ਤੋੜਿਆ ਤੁਸੀਂ ਦੇਖਿਆ ਹੋਵੋਗੇ ਉਹ ਦਰਵਾਜ਼ਾ ਤੋੜ ਕੇ ਸਾਨੂੰ ਮਤਲਬ ਉਥੋਂ ਲੈ ਕੇ ਆਂਦਾ ਮਾਏ ਜਿਹੜਾ ਕੁਝ ਵੀ ਹੋਇਆ ਉਹ ਤੋਂ ਪੂਰੀ ਜ਼ਬਰਦਸਤੀ ਤੰਗ ਨਾਲ ਜਿਸ ਤਰੀਕੇ ਨਾਲ ਪੁਲਿਸ ਲੈ ਕੇ ਆਉਂਦੀ ਉਸੇ ਤਰੀਕੇ ਨਾਲ ਲੈ ਕੇ ਆਂਦਾ ਕੋਈ ਇਹ ਨਹੀਂ ਸੀ ਲੇਕਿਨ ਇੱਕ ਗੱਲ ਇਹ ਆ ਕਿ ਮੋਰਚੇ ਦੀ ਜਿਹੜੀ ਉਹਨਾਂ ਨੂੰ ਆਇ ਲੱਗਦਾ ਸੀਗਾ ਕਿ ਸ਼ਾਇਦ ਡੱਲੇ ਵਾਲ ਨੂੰ ਚੱਕ ਲਾਂਗੇ ਤੇ ਅੰਕਸ਼ਨ ਅਸੀਂ ਖਤਮ ਕਰ ਦਿਆਂਗੇ ਲੜਾਈ ਡੈਮੇਜ ਕਰ ਦਿਆਂਗੇ ਔਰ ਉਹ ਉਸ ਲੜਾਈ ਨੂੰ ਸਾਡਾ ਸਾਥੀ ਸੁਖਜੀਤ ਸèm ਹਰਦੋ ਛੰਡੇ ਉਹਨਾਂ ਨੇ ਉਸੇ ਦਿਨ ਉਸ ਉੱਥੇ ਮਤਲਬ ਮਸਜਿਦ ਨਮਜ਼ਦ ਦੇ ਉੱਤੇ ਬੈਠ ਕੇ ਉਸ ਲੜਾਈ ਨੂੰ ਪੈਰਲਰ ਕਰ ਲਿਆ ਚਾਲੂ ਕਰ ਲਿਆ ਜਾਰੀ ਰੱਖ ਲਿਆ ਕੰਟੀਨਿਊ ਹੈ ਤੋਂ ਫਿਰ ਸਰਕਾਰਾਂ ਦੀਆਂ ਇਹ ਵੀ ਮਜਬੂਰੀਆਂ ਬਣਦੀਆਂ ਨੇ ਕਿ ਅੰਦੋਲਨ ਤਾਂ ਜਾਰੀ ਹੈ ਉਹਦਾ ਉੱਥੇ ਜਾਰੀ ਹੈ ਉਹਦਾ ਇੱਥੇ ਜਾਰੀ ਹੈ ਪਰ ਅਸਲਾਂ ਨੇ ਜਿਹੜੀਆਂ ਕੌਲਾਂ ਦਿੱਤੀਆਂ ਨੇ ਉਹ ਅਗਲੀ ਨੀਤੀ ਕੀ ਹੈ ਗੱਲ ਤਾਂ ਸਾਡੀ ਅੱਗੇ ਕੀ ਆ ਹੁਣ ਹੁਣ ਤੁਸੀਂ ਮਰਨਵਾਰਤਸ ਤੇ ਬੈਠ ਰਹੇ ਹੋ ਕਿ ਹੁਣ ਤੁਸੀਂ ਛੱਡ ਰਹੇ ਹੋ ਆਪਣਾ ਮੰਨਵਾ ਨਹੀਂ ਮਰਨਵਾਰਤਸ ਤੇ ਨਾ ਬੈਠਣਾ ਹੁੰਦਾ ਤੇ ਫਿਰ ਇੱਥੇ ਇਹਨਾਂ ਦੇ ਪੁਲਿਸ ਵਾਲਿਆਂ ਦੇ ਕਹਿਣ ਤੇ ਮਤਲਬ ਚਾਪੀ ਲੈਂਦੇ ਹੂੰ ਹੂੰ ਹੈਨਾ ਮਰਨਵਾਰਤ ਜਾਰੀ ਰਹੇਗਾ ਉਦੋਂ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਮੰਨਦੀ ਹੈ ਦਰਿਆਲ ਸਾਹਿਬ ਥੋੜਾ ਮੈਡੀਕਲ ਜਿਹੜਾ ਅਸੀਂ ਜਾਰੀ ਕੀਤਾ ਝੂਠਾ ਰਿਹਾ ਸੀਗਾ ਜਿਹੜਾ ਤੁਸੀਂ ਉਹਦੇ ਬਾਰੇ ਬਿਲਕੁਲ ਬਿਲਕੁਲ ਝੂਠੇ ਕੋਈ ਬਲੱਡ ਚੈੱਕ ਕੀਤਾ ਹੋਵੇ ਕੋਈ ਇਹਨੂੰ ਕੋਈ ਬਲੱਡ ਪ੍ਰੈਸ਼ਰ ਕੁਛ ਫਰਮਾਮੀਟਰ ਦੇ ਨਾਲ ਕੁਛ ਨਹੀਂ ਸਵਾਲ ਤਾਂ ਇਹੀ ਹੈ ਕਿ ਜਿਆਦਾ ਚੰਗੀ ਗੱਲ ਇਹ ਆ ਕਿ ਜੇ ਉਹ ਮੇਰੇ ਨਾਲ ਬਹਿ ਜਾਂਦੇ ਇੱਥੇ ਤਾਂ ਸਾਰਿਆਂ ਦੇ ਸਾਹਮਣੇ ਮੈਂ ਰੂਬਰੂ ਕਰਵਾ ਦਿੰਦਾ ਉਹਨਾਂ ਨੂੰ ਪਛਾ ਦੇਂਦਾ ਨੀ ਦੱਸ ਦਿੰਦਾ ਕੋਈ ਕੋਈ ਸੁਣੋ ਮੇਰੀ ਗੱਲ ਕਿਸੇ ਤਰ੍ਹਾਂ ਦਾ ਮੈਂ ਐਮਰਜੈਂਸੀ ਵਾਰ ਚ ਸੀਗਾ ਰੱਖਿਆ ਸਕਦਾ ਕੋਈ ਕਿਸੇ ਤਰ੍ਹਾਂ ਦਾ ਚੈੱਕ ਅਪ ਕੋਈ ਬਲੱਡ ਲੈਣਾ ਈਵਨ ਕਿ ਥੋੜਾ ਜਿਹਾ ਇੱਥੋਂ ਖੂਨ ਲੈ ਕੇ ਕਰਦੇ ਹੁੰਦੇ ਆ ਸ਼ੂਗਰ ਲੈਵਲ ਚੈੱਕ ਹਾਂ ਜੀ ਹਾਂ ਹਾਂ ਜਾਂ ਮਤਲਬ ਬੀਪੀ ਚੈੱਕ ਤਾਂ ਇੱਥੇ ਹੀ ਹੋ ਜਾਂਦਾ ਬੀਪੀ ਕਿੰਨਾ ਕੁਝ ਵੀ ਨਹੀਂ ਹੈ ਕੋਈ ਕਿਸੇ ਕਿਸਮ ਦਾ ਚੈੱਕ ਅਪ ਨਹੀਂ ਨਾ ਕਰਨ ਦੇਣਾ ਸੀ ਨਾਲੇ ਤਾਂ ਇਹ ਕਹਿ ਰਹੇ ਸੀ ਕਿ ਡੱਲੇਵਾਲ ਸਾਹਿਬ ਦਾ 슈ਗਰ ਲੈਵਲ ਫਲਕਚੂਏਟ ਕਰ ਰਿਹਾ ਨਹੀਂ ਕਾਦੋ ਖਬਰਾਂ ਕਾਦੋ ਕਹੀ ਜਾਂਦੇ ਆ ਬੰਦੇ ਮੇਰਾ ਮੇਰਾ ਚੈੱਕ ਅਪ ਹੀ ਨਹੀਂ ਹੋਇਆ ਮੇਰਾ ਚੈੱਕ ਅਪ ਹੀ ਨਹੀਂ ਹੋਇਆ ਨਦੀਪ ਮਨਦੀਪ ਸਿੱਧੂ ਚੈੱਕ ਕਰਨ ਦੇਖੋ ਚਾਹ ਡਾਕਟਰ ਜਿਹੜੇ ਮੈਂ ਬਾੜ ਚਾ ਉਥੇ ਡਾਕਟਰ ਦਾ ਬਹੁਤ ਫਿਰਦੇ ਲਿਕਨ ਆਉਂਦੇ ਰਹੇ ਲਿਆਉਂਦੇ ਰਹੀਏ ਅੰਦਰ ਪ੍ਰਸ਼ਾਸਨਿਕ ਅਧਿਕਾਰੀ ਲਾਉਂਦੇ ਰਹੇ ਨੇ ਅੱਛਾ 8 ਜੀ ਵੀ ਸਾਹਿਬ ਆ ਗਿਆ ਆਖਣਾ ਸੀ ਕਿ ਤੁਹਾਡੀ ਸਿਹਤ ਦਾ ਖਿਆਲ ਰੱਖਣ ਵਾਸਤੇ ਤੁਹਾਨੂੰ ਇੱਥੇ ਲਿਆਂਦਾ ਗਿਆ ਦੇਖੋ ਸਵਾਲ ਇਹ ਆ ਕਿ ਕਹੇ ਭਾਵੇਂ ਕੁਝ ਵੀ ਅਗਰ ਸਿਹਤ ਦਾ ਖਿਆਲ ਰੱਖਣ ਵਾਸਤੇ ਲਿਆਂਦਾ ਸੀ ਤਾਂ ਸਾਡੇ ਵੀ ਮੋਬਾਈਲ ਜਬਤ ਕਰਨ ਦੀ ਕੋਈ ਤਕਨੀਕ ਨਹੀਂ ਬਣਦੀ ਸੀ ਸੈਕੰਡ ਇਸ਼ੂ ਕਿ ਉਹ ਤਾਂ ਮਤਲਬ ਜਿਹੜੇ ਮੇਰੇ ਨਾਲ ਵਿਚਾਰੇ ਪਾਸੇ ਪਾਸੇ ਹੋਰ ਪੇਸ਼ੈਂਟ ਉਹਨਾਂ ਦੇ ਟੈਂਡੈਂਟ ਹੈ ਉਹਨਾਂ ਦੇ ਵੀ ਮੋਬਾਈਲ ਉਹਨਾਂ ਨੇ ਅੱਗੇ ਨਹੀਂ ਲਜਾਂ ਦਿੱਤੇ ਤਰ ਵੀ ਨਹੀਂ ਚੁਕਿੱਟ ਹੋ ਗਿਆ ਅੱਜ ਅੱਜ ਦੀ ਸੁਣ ਲਿਓ ਆ ਫੈਸਲਾ ਹੋਣ ਤੋਂ ਪਹਿਲਾਂ ਅੱਜ ਇੱਕੋ ਬੱਚੇ ਨੇ ਕਿਤੇ ਕੋਈ ਮਤਲਬ ਬੋਲ ਕੇ ਪਾਇਆ ਹੈ ਤੁਹਾਡੇ ਪਟ ਜੀ ਆਪ ਪਤੀਜਾ ਹੀ ਹੈ ਨੀ ਪੋਤਾ ਤੁਹਾਡਾ ਉਹ ਇੱਕ ਲੜਕੀ ਉੱਥੇ ਵਿਚਾਰੀ ਮੁਲਾਜ਼ਮ ਹੈ ਉਹ ਉਹ ਮੈਨੂੰ ਖਾ ਬੈਠੀ ਵੀ ਬਾਪੂ ਆਹ ਮਤਲਬ ਤੁਹਾਡਾ ਪੋਤਰਾ ਬੋਲੀ ਜਾਂਦਾ ਤੂੰ ਉਹ ਇੰਨੀ ਗੱਲ ਚੀ ਉਹ ਵਿਚਾਰੀ ਨੂੰ ਮਤਲਬ ਉਹਦੀ ਖਚਾਈ ਹੋ ਗਈ ਵੀ ਤੂੰ ਹਾਂ ਹਾਂ ਤੂੰ ਡੱਲੇ ਵਾਲ ਨੂੰ ਇਹ ਕਿਉਂ ਵਿਖਾਇਆ ਅੱਛਾ ਤਾਂ ਮੇਰਾ ਮਤਲਬ ਤੁਸੀਂ ਸਮਝ ਰਹੇ ਹੋ ਆਪਣੇ ਆਪ ਮਤਲਬ ਇਸ ਗੱਲ ਤੋਂ ਮਤਲਬ ਅੰਦਾਜ਼ਾ ਲੱਗ ਜਾਂਦਾ ਹੈ ਕਿ ਉਹਨਾਂ ਦੀ ਇਹ ਨੂੰ ਸਾਨੂੰ ਡਿਟੇਲ ਸਲਾਹ ਸਲਾਹ ਸਰਕਾਰ ਨਾਲ ਲੜਾਈ ਆ ਵਿੱਚ ਪੰਜਾਬ ਸਰਕਾਰ ਦੀ ਮੂਵਮੈਂਟ ਨੂੰ ਤੁਸੀਂ ਹੁਣ ਸਿੱਟਾ ਦੇ ਦਿਓ ਤੁਹਾਨੂੰ ਦੇਖੋ ਪੰਜਾਬ ਸਰਕਾਰ ਨੇ ਬਿਲਕੁਲ ਕੇਂਦਰ ਦੇ ਨਾਲ ਭਾਈਵਾਲੀ ਨਿਭਾਈ ਹੈ ਸਾਡੀ ਪੰਜਾਬ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਹਿਤੈਸ਼ੀ ਆ ਅਸੀਂ ਉਹ ਜਿਹੜੀ ਲੜਾਈ ਲੜ ਰਹੇ ਹਾਂ ਪੰਜਾਬ ਦੇ ਹਿੱਤ ਲਈ ਲੜ ਰਹੇ ਹਾਂ ਅਗਰ ਐਮਐਸਪੀ ਬਣੇ ਬਣੇਗੀ ਕਿਸਾਨ ਆਪਣੇ ਆਪ ਡਾਇਵਰਸਿਫਿਕੇਸ਼ਨ ਕਰਨਗੇ ਝੋਨਾ ਜਿਹੜਾ ਮੁੱਖ ਸਮੱਸਿਆਵਾਂ ਦਾ ਕਾਰਨ ਬਣਿਆ ਹੋਇਆ ਹੈ ਕਿ ਇਹ ਕਿਹਾ ਜਾਂਦਾ ਵੀ ਜੇ ਝੋਨਾ ਲੱਗਦਾ ਤਾਂ ਦੇਖੋ ਜੀ ਪਾਣੀ ਮੁੱਕ ਰਿਹਾ ਸਾਰੇ ਪੰਜਾਬ ਲਈ ਖਤਰਾ ਹੈ ਨਾ ਉਹ ਇਕੱਲੇ ਕਿਸਾਨਾਂ ਲਈ ਨਹੀਂ ਹਰ ਇੱਕ ਵਰਗ ਲਈ ਖਤਰਾ ਹੈ ਅਗਰ ਪਾਣੀ ਬਚਾਉਣ ਵਾਲੇ ਪਾਸੇ ਨੂੰ ਅਸੀਂ ਤੁਰੇ ਆ ਸਾਨੂੰ ਐਮਐਸਪੀ ਮਿਲੇ ਦੂਜੀਆਂ ਬਕਰਮਸ ਅਸੀਂ ਲਾਈਏ ਝੋਨਾ ਛੱਡੀਏ ਪਹਿਲੇ ਨੰਬਰ ਤੇ ਪਾਣੀ ਬਚੇਗਾ ਦੂਸਰੇ ਨੰਬਰ ਤੇ ਪੋਲੂਸ਼ਨ ਦਾ ਖੜਾ ਛੁੱਟੇਗਾ ਤੀਸਰੇ ਨੰਬਰ ਦੇ ਉੱਤੇ ਜਿਹੜੀ ਵੱਡੀ ਗੱਲ ਹੋਊਗੀ ਉਹ ਇਹ ਹੋਏਗੀ ਕਿ ਪੰਜਾਬ ਨੂੰ ਜਿਹੜੀ ਅੱਜ ਕਿੰਦੇ ਵੀ ਕਿਸਾਨਾਂ ਨੂੰ ਬਿਜਲੀ ਦਿੱਤੀ ਜਾਂਦੀ ਹੈ ਫ੍ਰੀ ਅਸੀਂ 80% ਬਿਜਲੀ ਸਰਪਲਸ ਕਰ ਦਿਆਂਗੇ ਸਿਰਫ 20% ਨਾਲ ਅਸੀਂ ਖੇਤੀ ਕਰ ਲਾਂਗੇ ਤਾਂ ਉਹ ਸਾਰੀਆਂ ਗੱਲਾਂ ਉਹ ਰੋਜ਼ ਦਾ ਕੱਲਾ ਇਹ ਨਹੀਂ ਹੋਣਾ ਅਗਰ ਕਿਸਾਨ ਸਮਰੱਥ ਹੋਏਗਾ ਅਗਰ ਕਿਸਾਨ ਸਮਰੱਥ ਹੋਏਗਾ ਕਿ ਕਿਸਾਨ ਨੇ ਪੈਸਾ ਮਾਰਕੀਟ 'ਚ ਹੀ ਲਾਉਣਾ ਹੈ ਔਰ ਜਿਹੜਾ ਸਮਾਨ ਅਸੀਂ ਬਾਜ਼ਾਰ 'ਚੋਂ ਖਰੀਦਾਂਗੇ ਉਹ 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 ਚੀਜ਼ਾਂ ਦੀ ਪ੍ਰੋਡਕਸ਼ਨ ਵਧਾਉਣੀ ਪੈਗੀ ਅਗਰ ਉਹਨਾਂ ਦੀ ਪ੍ਰੋਡਕਸ਼ਨ ਵਧੇਗੀ ਤਾਂ ਦੇਸ਼ ਦੀ ਜੀਡੀਪੀ ਨੂੰ ਦੇਸ਼ ਦੀ ਜੀਡੀਪੀ ਨਹੀਂ ਬਹੁਤ ਅੱਛਾ ਬੱਲੇਵੰਦ ਸਾਹਿਬ ਖਨੋਰੀ ਕਦੋਂ ਜਾ ਰਹੇ ਹੋ ਅੱਜ ਇੱਥੋਂ ਖਨੋਰੀ ਅੱਜ ਇੱਥੋਂ ਸਿੱਧੇ ਖਨੋਰੀ ਇੱਥੋਂ ਸਿੱਧੇ ਖਨੋਰੀ ਜਾਓ ਇੱਥੋਂ ਸਿੱਧੇ ਖਨੋਰੀ ਉਸ 스테ਜ ਤੇ ਬੰਦੇ ਸਾਹਿਬ ਉੱਥੇ ਕੀ ਇੰਤਜ਼ਾਮ ਤੁਸੀਂ ਥੋੜਾ ਦੇਖੋ ਅਗਲੇ ਐਕਸ਼ਨ ਦੇਖੋ ਸਿੱਧੇ ਜਾ ਕੇ ਖਨੋਰੀ ਜਾ ਕੇ ਕੀ ਅਗਲਾ ਸਟੈਪ ਹੋਵੇ ਐਕਸ਼ਨ ਪਲਾਨ ਕੀ ਬੰਦੇ ਸਾਹਿਬ ਉਸ 스테ਜ ਤੇ ਬੈਠੋਗੇ ਮੈਂ ਕਹਿੰਨਾ ਵੀ ਦੇਖੋ ਬਾਕੀ ਗੱਲ ਪੰਦੇਰ ਸਾਹਿਬ ਵੀ ਦੱਸ ਦੇਣਗੇ ਤੁਹਾਨੂੰ ਮੇਰੇ ਕੋਈ ਗੱਲ ਹੈ ਕਿ ਮਰਨ ਵਰਤ ਜਾਰੀ ਹੈ ਇਹੀ ਮਰਨਵਤ ਰੈਗੂਲਰ ਉੱਥੇ ਜਾ ਕੇ ਸਟੇਜ ਤੇ ਬੈਠ ਕੇ ਸ਼ੁਰੂਆ ਸਰ ਉਸੇ ਦੇ ਨਹੀਂ ਪੰਜਾਬ ਪ੍ਰਧਾਨ ਨੇ ਰੋਡ ਸ਼ੋਅ ਕਰਨਾ ਹੈ ਉਸੇ ਦੇ ਨਹੀਂ ਤੁਹਾਨੂੰ ਚੱਕਿਆ ਗਿਆ ਕਾਰਨ ਕੀ ਹੈ ਉੱਥੇ ਦੇ ਨਹੀਂ ਚੱਕਿਆ ਗਿਆ ਉੱਥੇ ਦੇ ਨਹੀਂ ਰੋਡ ਸ਼ੋਅ ਕੱਢਿਆ ਗਿਆ ਲੱਗਦਾ ਵੀ ਰੋਡ ਸ਼ੋਅ ਦੇ ਨਾਲ ਕੋਈ ਤੱल्लੁਕਾਤ ਸੀ ਇਹ ਚਲੋ ਇਹ ਤਾਂ ਆਪਣੀ ਪੋਲੀਟਿਕਲੀ ਮੈਂ ਤੇ ਕਹੂੰਗਾ ਕਿ ਕੇਂਦਰ ਦੇ ਨਾਲ ਭਾਈਵਾਲੀ ਨਿਭਾਈ ਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਪਰ ਪੰਜਾਬ ਨਾਲ ਇੱਕ ਤਰ੍ਹਾਂ ਦੀ ਦੁਸ਼ਮਣੀ ਵਾਲੀ ਗੱਲ ਕੀਤੀ ਆ ਅਗਰੇਸ ਅੰਦੋਲਨ ਨੂੰ ਡੈਮੇਜ ਕਰਨ ਦੀ ਥੱਲੇ ਆਖੋ ਦੋਵਾਂ ਪੋਰਮਾਨ ਨੇ ਜਿਹੜਾ ਫੈਸਲਾ ਕੀਤਾ ਸੀ ਵੀ ਕੱਲ ਮੁੱਖ ਮੰਤਰੀ ਪੰਜਾਬ ਦੀ ਰਾਇਸ਼ ਦਾ ਘਰਾਉ ਕਰਨਾ ਵਾ ਜਿਵੇਂ ਸਾਡੇ ਦੋ ਲਾਂ ਚੰਡੀਗੜ੍ਹ ਦੀਆਂ ਦੋਵਾਂ ਪੀਸੀਆਂ ਚ ਹੋ ਚੁੱਕੇ ਸੀਗੇ ਇਕੇਰਾ ਉਹਨੂੰ ਤੋੜਨ ਵਾਸਤੇ ਇਹ ਜਿਹੜਾ ਸਾਰਾ ਕੁਝ ਕੀਤਾ ਗਿਆ ਸੀ ਜਦੋਂ ਪੰਜਾਬ ਸਰਕਾਰ ਨੂੰ ਲੱਗਾ ਵੀ ਪੂਰੇ ਪੰਜਾਬ ਅੰਦਰ ਦੇਸ਼ ਅੰਦਰ ਚੁੱਲ੍ਹੇ-ਚੁੱਲ੍ਹੇ ਤੇ ਗੱਲ ਜਾ ਰਹੀ ਆ ਲੋਕ ਗੱਲ ਦੇਖ ਰਹੇ ਆ ਤੇ ਲੋਕਾਂ ਦੇ ਵਿੱਚ ਵੱਡਾ ਰੋਸ ਪਾਇਆ ਜਾ ਰਿਹਾ ਪੋਲਿਟੀਕਲ ਹਾਕਮ ਆਪ ਦਾ ਨੁਕਸਾਨ ਦੇਖਦੇ ਹੁੰਦੇ ਜਦੋਂ ਉਹਨਾਂ ਨੇ ਵੇਖਿਆ ਵੀ ਇਹਨਾਂ ਦਾ ਚੁੱਕਣ ਵਾਲਾ ਜਿਹੜਾ ਏਜੰਡਾ ਉਹ ਫੇਲ ਹੋ ਗਿਆ ਤਾਂ ਉਹਨਾਂ ਨੂੰ ਇਹਦਾ ਸਿਆਸੀ ਨੁਕਸਾਨ ਹੋਊਗਾ ਸਰਕਾਰ ਫਿਰ ਪਛਾਹ ਮੁੜੀ ਪਛਾਹ ਮੜ ਕੇ ਅੱਜ ਜਿਹੜੀ ਖਨੌਰੀ ਤੇ ਮੀਟਿੰਗ ਹੋਈ ਆ ਅਫਸਰ ਸਭਾਂ ਆਨ ਗਏ ਦੋਵੇਂ ਫੋਰਮਾਂ ਦੇ ਲੀਡਰ ਗਏ ਉਹਦੇ ਚ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਵਾ ਡੱਲੇਵਾਲ ਸਾਹਿਬ ਨੂੰ ਉਹਨਾਂ ਜਿਹੜਾ ਰਿਹਾ ਕਰਾਂਗੇ ਤਾਂ ਇਹ ਬੰਦੀ ਬਣਾ ਕੇ ਰੱਖਿਆ ਸੀ ਅਰ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠੇ ਪੰਜਾਬ ਦੇ ਲੋਕਾਂ ਦੀ ਜਿੱਤ ਆ ਦੇਸ਼ ਦੇ ਲੋਕਾਂ ਦੀ ਜਿੱਤ ਆ ਜੇ ਤੁਸੀਂ ਚਲੇ ਜੋ ਗੱਲਬਾਤ ਚੱਲਦੀ ਸੀ ਵੀ ਕਿਸਾਨਾਂ ਆਡੂ ਰਾਤ ਦੇ ਵਿੱਚ ਕਿਉਂ ਚੱਕ ਕੇ ਲਗੇ ਤਾਂ ਹੁਣ ਜਦੋਂ ਡੱਲੇਵਾਲ ਸਾਹਿਬ ਖਨੌਰੀ ਚਲੇ ਜਾਣਗੇ ਜੜੇ ਕਾਰਜ ਵਾਸਤੇ ਮੁੱਖ ਮੰਤਰੀ ਸਾਹਿਬ ਰਿਆਸਤ ਦੀ ਘਰਾਓ ਕਰਨਾ ਸੀ ਜਦੋਂ ਡੱਲੇ ਵਾਲ ਸਾਹਿਬ ਖਨੋਰੀ ਪਹੁੰਚ ਜਾਣਗੇ ਉਸ ਤੋਂ ਬਾਅਦ ਉਹਦਾ ਸਪਸ਼ਟੀਕਰਨ ਆ ਜਾਊਗਾ ਠੀਕ ਹੈ ਜੀ ਤੇ ਅਸੀਂ ਜਾ ਕੇ ਫਿਰ ਅਗਲੀ ਰਣਨੀਤੀ ਕੱਲ ਦੋਵੇਂ ਫੋਰਮ ਮੀਟਿੰਗ ਕਰਨਗੇ ਮੀਟਿੰਗ ਕਰਕੇ ਦੋ ਪ੍ਰੋਗਰਾਮ ਐਲਾਨੇ ਹੋਇਆ ਉਹ ਟਾਲਾ ਅਮਰ ਅੰਸ਼ਨ ਮਰਨ ਵਰਤ ਵੀ ਜਾਰੀ ਰਹੂਗਾ 6 ਦਾ ਦਿੱਲੀ ਕੂਚ ਵੀ ਹੈ ਅਗਲੇ ਵਿੱਚ ਕੀ ਪ੍ਰੋਗਰਾਮ ਕਰਨੇ ਹੈਗੇ ਆ ਇਹਦੇ ਬਾਰੇ ਮੀਟਿੰਗ ਕਰਕੇ ਅਗਲਾ ਲਾਣਾ ਬੰਦੇ ਸਾਹਿਬ ਭਦੇ ਸਾਹਿਬ ਇੱਕ ਇੱਕ ਗੱਲ ਕੀਤੀ ਜਾ ਰਹੀ ਸੀ ਇਹਨਾਂ ਨੂੰ ਜਿਹੜਾ ਹੁਣ ਇੱਕ ਮੈਡੀਕਲ ਰਿਪੋਰਟਨ ਜਾਰੀ ਕੀਤਾ ਡਿਸਚਾਰਜ ਕੀਤਾ ਗਿਆ ਹੈਗਾ ਤੇ ਨਜ਼ਰਬੰਦ ਸੀ ਫਰਾਸਤ ਵਿੱਚ ਸੀ ਕਿਹੜਾ ਸ਼ਬਦ ਵਰਤੀ ਇਹਦੇ ਵਿੱਚ ਤੁਸੀਂ ਦੇਖੋ ਡਿਸਚਾਰਜ ਤੇ ਉਹਨਾਂ ਦੀ ਸਿਆਸੀ ਜਿਹੜੀ ਮੌਤ ਆ ਘਟਦੀ ਆ ਤਾਂ ਵਰਤਰਿਆ ਸੁਰੂ ਡਲੇਲ ਸਾਹਿਬ ਨੇ ਆਤ ਹਸਤਾਇ ਚੁੱਪ ਰਹੇ ਨਾ ਵੀ ਤੁਹਾਨੂੰ ਮੈਡੀਕਲ ਤਾਂ ਉਹਨੇ ਦੀ ਫਾਈਲ ਮੰਗੋ ਉਹਨਾਂ ਕੋਲ ਨਹੀਂ ਉਹ ਕਹਿੰਦੇ ਥੋੜਾ ਡਾਕਟਰ ਆਏ ਸੀ ਡਲੇਲ ਸਾਹਿਬ ਉੱਥੇ ਹਾਂਜੀ ਕੋਈ ਨਹੀਂ ਆਇਆ ਜੇ ਇੱਕ ਵੱਡੇ ਡਾਕਟਰ ਇੱਕ ਵੱਡੇ ਡਾਕਟਰ ਇੰਟਰਵਿਊ ਦੇ ਰਹੇ ਨੇ ਵੀ ਇਹ ਅਸੀਂ ਜਿਹੜਾ ਹੈਗਾ ਉਹਨਾਂ ਦੀ ਸਿਹਤ ਬਿਲਕੁਲ ਠੀਕ ਆ ਮੈਡੀਕਲ ਬਲੀਟਨ ਜਾਰੀ ਹੋ ਰਿਹਾ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਮੈਂ ਪੁੱਛਣਾ ਚਾਹਣਾ ਵੱਡੇ ਡਾਕਟਰ ਨੂੰ ਕੀ ਬਿਦਾ ਮੇਰਾ ਚੈੱਕਅਪ ਕੀਤੇ ਤੋਂ ਬਿਨਾਂ ਵੀ ਮੇਰੀ ਸਿਹਤ ਸਿਹਤ ਫਿੱਟ ਫੜਾ ਰਿਹਾ ਹੈ ਇੱਕ ਬੰਦੇ ਬਦੇਸ ਸਾਹਿਬ ਬਾਕੀ ਜੱਥੇ ਬੰਦੇ ਗਾਂ ਤੁਸੀਂ ਤੋ ਮੇਰਾ ਮਤਲਬ ਆ ਕਿ ਕੋਈ ਕਿਸੇ ਕਿਸਮ ਦਾ ਡਾਕਟਰ ਦੇ ਕੋਲ ਤੁਰੇ ਫਿਰਦੇ ਸੀ ਡਾਕਟਰਾਂ ਦੀ ਕੋਈ ਕਮੀ ਨਹੀਂ ਸੀ ਉੱਥੇ ਸਵੇਰ ਸ਼ਾਮ ਡਾਕਟਰ ਤੁਰੇ ਫਿਰਦੇ ਸੀਗੇ ਔਰ ਇਹ ਕੋਸ਼ਿਸ਼ ਹੁੰਦੀ ਜੀ ਪ੍ਰਧਾਨ ਜੀ ਅੰਸ਼ਣ ਛੱਡ ਦਿਓ ਕੁਝ ਲੈ ਲਓ ਠੀਕ ਹੈ ਤੂੰ ਸਾਡਾ ਇਹ ਸੀਗਾ ਕਿ ਨਾ ਅਸੀਂ ਕੁਝ ਲੈਣਾ ਨਾ ਅਸੀਂ ਟ੍ਰੀਟਮੈਂਟ ਲੈਣਾ ਬਾਕੀ ਜੱਥੇ ਬੰਦੇ ਆਈਆਂ ਇਹ ਗੱਲ ਸਰ ਦੇਖੋ ਜੀ ਸਾਰਿਆਂ ਨੂੰ ਸਾਡੀ ਅਪੀਲ ਅੱਜ ਤੋਂ ਨਹੀਂ ਪਹਿਲੇ ਦਿਨ ਤੋਂ ਰਹੀ ਆ ਠੀਕ ਹੈ ਜੀ ਕਿਸਾਨ ਦੀ ਲੜਾਈ ਹੈ ਦੇਸ਼ ਦੇ ਕਿਸਾਨ ਮਜ਼ਦੂਰੀ ਦੀ ਲੜਾਈ ਕਿਸੇ ਜਥੇਬੰਦੀ ਦੀ ਮੇਰੀ ਨਿੱਜੀ ਲੜਾਈ ਨਹੀਂ ਹੈ ਪੰਜਾਬ ਤੇ ਦੇਸ਼ ਦੀ ਗੱਲ ਹੈ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਜੇ ਅਸੀਂ ਪੰਜਾਬ ਲਈ ਦੇਸ਼ ਦੇ ਕਿਸਾਨ ਮਜ਼ਦੂਰੀ ਸੰਘਰਸ਼ ਕਰਾਂਗੇ ਤੇ ਮੰਗਾਂ ਦੀ ਪ੍ਰਾਪਤੀ ਹੋਵੇਗੀ ਹੁਣ ਸਹਿਮਤੀ ਕਿਸੇ ਹੋਰ ਮੁੱਦੇ ਤੇ ਹੀ ਬਣੀ ਹੈ ਜਿਹੜੀ ਮੀਟਿੰਗ ਹੋਈ ਆ ਜੇ ਤਾਂ ਹੋ ਗਏ ਜਿਹੜਾ ਕੋਈ ਇਹ ਤਾਂ ਬਿੜਾ ਸਰਕਾਰ ਨਾਲ ਤਾਂ ਸਾਡਾ ਰੌਲਾ ਹੀ ਨਹੀਂ ਸੀ ਲੜ ਰਹੀ ਕੇਂਦਰ ਨਾਲ ਰਹੇ 12 ਮੰਗਾ ਇਹ ਤਾਂ ਭਾਈ ਸਾਹਿਬ ਵੈਸੇ ਟੰਗਣਾ ਆ ਕੇ ਸਾਡੇ ਨਾਲ ਨਹੀਂ ਅੱਜ ਰਿਹਾਈ ਹੋਗੀ ਪਹੁੰਚ ਜਾਣਗੇ ਇਹਨਾਂ ਦਾ ਕੰਮ ਨਿਪਟੜ ਗਿਆ ਸਾਡੇ ਇਹਨਾਂ ਦਾ ਖਤਮ ਇਹ ਬਾਅਦ ਚ ਕੁਝ ਕਰਨਗੇ ਫਿਰ ਇਹਨਾਂ ਖਿਲਾਫ ਵੀ ਲੜਾਂਗੇ ਹੁਣ ਤਾਂ ਸਾਡੀ ਕੇਂਦਰ ਨਾਲ ਲੜਾਈ ਹੈ ਨਾ 12 ਮੰਗਾ ਉਹ ਲੜਾਈ ਜਾਰੀ ਰਹੂਗੀ ਬਿਲਕੁਲ ਜੀ ਉੱਥੇ ਦਲੇਵਾਲ ਚੱਕਣ ਤੋਂ ਬਾਅਦ ਸਿਆਸਤ ਬੜੀ ਕਰਬਾਈ ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਦਾ ਇਸ ਵਿੱਚ ਕੋਈ ਰੋਲ ਨਹੀਂ ਪੰਜਾਬ ਸਰਕਾਰ ਨੇ ਚੱਕਿਆ ਜੀ ਉਹ ਸਿਆਸਤ ਬੜੀ ਹੋਈ ਸੀ ਨਹੀਂ ਠੀਕ ਆ ਦੂਜੀ ਗੱਲ ਚ ਇਤੇ ਦੇਖੋ ਦੁੱਖ ਵਾਲੀ ਗੱਲ ਆ ਅੱਜ ਵੇਖੋ ਕਿ ਕਾਂਗਰਸੀ ਕੋਈ ਸੁਣਿਆ ਮੈਂ মিডি ਉੱਥੇ ਪਾਰਲੀਮੈਂਟ ਦੇ ਬਾਹਰ ਉਹ ਤਖਤੀਆਂ ਵਿਖਾਉਣ ਦੇ ਸੀ ਤੇ ਜਦੋਂ ਜੇਪੀ ਨੱਡਾ ਜੀ ਆ ਗਏ ਫਿਰ ਤਖਤੀਆਂ ਪਿੱਛੇ ਲਗਾ ਲੀਆਂ ਉਹ ਭਾਈ ਕਾਂਗਰਸ ਵਾਲੇ ਐਮਪੀ ਉਹ ਭਰਾਓ ਜੇ ਡਰਾਮਾ ਕਰਨਾ ਨਾ ਕਰੋ ਤੁਹਾਨੂੰ ਅਸੀਂ ਕਿਹਾ ਤਖਤੀਆਂ ਵਿਖਾ ਲਓ ਜੇ ਤਖਤੀਆਂ ਤੁਸੀਂ ਲੈ ਹੀ ਗਏ ਕਿਸਾਨਾਂ ਮਜ਼ਦੂਰਾਂ ਦੀ ਤਾਂ ਰਾਹੁਲ ਗਾਂਧੀ ਤਾਂ ਮੇਜ਼ ਠੋਕ ਕੇ ਕਹਿੰਦਾ ਸੀ ਐਮਐਸਬੀ ਲੀਗਲ ਗਰੰਟੀ ਕਰੂਣਗਾ ਤੁਸੀਂ ਜੇਪੀ ਨੱਡਾ ਨੂੰ ਵੇਖ ਕੇ ਘਬਰਾ ਹੀ ਗਏ ਉਹ ਜੋ ਖਬਰਾਂ ਮਿਲੀਆਂ ਮੈਨੂੰ ਕਿ ਪੱਤਰਕਾਰ ਨੇ ਪੁੱਛਿਆ ਮੈਂ ਕਹਿੰਦਾ ਮਾੜੀ ਗੱਲ ਆ ਇਹਨਾਂ ਨੂੰ ਵੀ ਅਸੀਂ ਬੰਨ੍ਹ ਕੇ ਖਿਲਾ ਰਹੇ ਪਾਰਲੀਮੈਂਟ ਦੇ ਘੜੀ ਜੇ ਤੁਸੀਂ ਦਖਤੀਆਂ ਫਟੀਆਂ ਤੇ ਜੇਪੀ ਨੱਡਾ ਨੂੰ ਦਿਖਾ ਲਓ ਵੀ ਤੁਸੀਂ ਕਿੱਸਾ ਨਾ ਨਾ ਗੱਲ ਕਰੋ ਤਾਂ ਇਹ 도ਗਲੇ ਚਿਹਰੇ ਸਿਆਸਤਦਾਨਾਂ ਦੇ ਸਾਫ਼ ਨਜ਼ਰ ਆ ਰਹੇ ਪੰਦੇਰ ਸਾਹਿਬ ਜਿਹੜੇ ਦੂਜੇ ਜਥੇਬੰਦੀਆਂ ਨੇ ਉਹਨਾਂ ਨੇ ਕੋਈ ਸਮਰਥਨ ਦਾ ਆਇਆ ਫੋਨ ਵੀ ਦੱਲਿਆ ਆ ਉਹਨੂੰ ਰਹਾ ਰਾਸਤ ਲਿਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਮੈਂ ਤੁਹਾਨੂੰ ਥੋੜੀ ਜੀ ਗੱਲ ਹੋਰ ਕਰਨੀ ਚਾਹੁੰਦਾ ਇਹ ਨਾਲੋਂ ਬੜਾ ਧਿਆਨ ਨਾਲ ਸਮਝ ਕੇ ਗੱਲ ਅਸੀਂ ਸਾਡੇ ਨਾਲ ਆ ਭਾਰਤ ਦੇ ਲੋਕਤੰਤਰ ਦੇ ਅੰਦਰ ਲੀਡਰ ਆਫ اپੋਜੀਸ਼ਨ ਨੇ ਔਰ 16 ਐਮਪੀਆ ਨੇ ਬਹਿ ਕੇ ਕਿਹਾ ਹੈ ਕਿ ਅਸੀਂ ਪ੍ਰਾਈਵੇਟ ਮੈਂਬਰ ਬਿਲ ਐਮਐਸਪੀ ਤੇ ਲੈ ਕੇ ਆਵਾਂਗੇ ਆਉਣ ਵਾਲੇ ਸੈਸ਼ਨ ਚ ਅੱਜ ਅਸੀਂ ਤੁਹਾਨੂੰ ਇਸ ਪੀਸੀ ਤੋਂ ਇਹ ਕਹਿੰਦੇ ਆ ਕਿ ਉਹ ਸਿੱਧੇ ਹੋ ਕੇ ਪ੍ਰਾਈਵੇਟ ਮੈਂਬਰ ਬਿਲ ਲੈ ਕੇ ਆਉਣ ਨਹੀਂ ਤਾਂ ਜੋ ਕੁਝ ਲੋਕਾਂ ਦੇ ਅੰਦਰ ਜਿਵੇਂ ਤੇਜਪ੍ਰੀਤ ਸਾਹਿਬ ਨੇ ਕਿਹਾ ਕਿ ਡਰਾਮੇਬਾਜ਼ੀ ਕਰਨੀ ਬੰਦ ਕਰਨ ਤਾਂ ਫਿਰ ਜੋ ਲੋਕਾਂ ਦੇ ਅੰਦਰ ਦੂਜਾ ਪ੍ਰਤੀਰੋਧ ਹੈ ਉਹ ਰੋਸ ਇਹਨਾਂ ਪ੍ਰਤੀ ਵੀ ਆਏਗਾ ਅਕਸਾਨਾਂ ਮਜ਼ਦੂਰਾਂ ਵਾਲੇ ਮੁੱਦੇ ਤੇ ਵੀ ਪਾਰਲੀਮੈਂਟ ਜਰਕ ਕਰਨੀ ਚਾਹੀਦੀ ਆ ਅਸੀਂ ਨਹੀਂ ਕਿਤੇ ਅਦਾਨੀ ਵਾਲੇ ਮੁੱਦੇ ਤੇ ਕਰ ਰਹੇ ਠੀਕ ਆ ਉਹਨਾਂ ਦਾ ਹੱਕ ਹੈਗਾ ਜਿਉਂ ਦੂਸਰੇ ਜੂਪੀ ਵਾਲੇ ਮੁੱਦੇ ਤੇ ਕਰ ਰਹੇ ਉਹ ਵੀ ਹੱਕ ਆ ਪਰ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਵੀ ਬਹੁਤ ਮਹੱਤਵਪੂਰਨ ਨੇ ਇਹ ਸਿਆਸਤ ਨਹੀਂ ਹੈਗੀ ਇਹ ਇਹ ਸਾਡੀ ਆਰਥਿਕਤਾ ਨਾਲ ਜੁੜੇ ਹੋਏ ਆ ਤਾਂ ਅਸੀਂ ਦੇਖਾਂਗੇ ਦੇਸ਼ ਦਾ ਕਿਹੜਾ ਐਮਪੀ ਸਾਡੀ ਗੱਲ ਕਰਦਾ ਆ ਉਹ ਰਾਜਦਨੀ ਵੀ ਕਹ ਰਹੀ ਕਿ ਦਿੱਲੀ ਆਣਾ ਆਓ ਪਰ ਟਰੈਕਟਰ ਲੈ ਕੇ ਆਓ ਤੁਸੀਂ ਜੇ ਆਣਾ ਸਿੱਧਾ ਦੇਖੋ ਝੂਠ ਬੋਲਦੇ ਆ 6 ਤਰੀਕ ਨੂੰ ਤੁਹਾਡੇ ਸਾਹਮਣੇ ਸੱਚ ਆਜੂਗਾ ਅਸੀਂ ਜੱਟਾਂ ਜਾਣਾ ਸਭ ਪਤਾ ਲੱਗੂ ਪਹਿਲਾਂ ਜਾਣਦੇ ਨਾ